जो आतंकवाद और उग्रवाद पंजाब में बढ़ रहा है, how do we handle that?
ਇੱਕ ਥੱਪੜ ਵੱਜਿਆ ਅੱਤਵਾਦ ਹੋ ਗਿਆ, ਇੱਕ ਥੱਪੜ ਵੱਜਿਆ ਉਗਰਵਾਦ ਹੋ ਗਿਆ। ਤੇ ਜੇ ਇਹ ਅੱਤਵਾਦੀ ਨੇ ਤਾਂ ਫਿਰ ਤੁਹਾਡੇ ਪ੍ਰਧਾਨ ਮੰਤਰੀ ਇੱਥੇ ਪੱਗ ਬੰਨ੍ਹ ਕੇ ਆ ਕੇ ਇਸੇ ਇਹਨਾਂ ਅੱਤਵਾਦੀਆਂ ਕੋਲੋਂ ਵੋਟਾਂ ਮੰਗਣ ਆਏ ਸੀ? ਜੇ ਕਿਤੇ ਇਹੀ ਥੱਪੜ ਇਹਦੇ ਮਾਪਿਆਂ ਨੇ ਬਚਪਨ ਦੇ ਵਿੱਚ ਇਹਦੇ ਮਾਰਿਆ ਹੁੰਦਾ ਨਾ, ਤਾਂ ਸ਼ਾਇਦ ਇਹਨੂੰ ਹੁਣ ਥੱਪੜ ਖਾਣ ਦੀ ਲੋੜ ਨਹੀਂ। ਪਰ ਮੈਨੂੰ ਲੱਗਦਾ ਨਾ ਤਾਂ ਉਹ ਥੱਪੜ ਇਹਦੇ ਇਹਦੇ ਮਾਪਿਆਂ ਨੇ ਮਾਰਿਆ ਤੇ ਨਾ ਹੀ ਇਹਦੀ ਭੈਣ ਦੇ ਮਾਰਿਆ, ਜਿਸ ਤਰ੍ਹਾਂ ਦੇ ਨਾਲ ਇਹਨੇ ਬਕਵਾਸ ਕੀਤੀ ਆ। ਕੰਗਣਾ ਰਣੌਤ ਦੇ ਵਿੱਚ ਤੁਸੀਂ ਕੋਈ ਕਾਬਲੀਅਤ ਮੰਨਦੇ ਹੋ? ਕੋਈ ਕਾਬਲੀਅਤ ਹੈ? ਕਹਿੰਦੀ ਜੀ ਸੁਭਾਸ਼ ਚੰਦਰ ਬੋਸ ਪਹਿਲੇ ਪ੍ਰਧਾਨ ਮੰਤਰੀ ਹੋਏ ਸਾਡੇ। ਲੈ, ਇਹ ਐਮਪੀ ਬਣ ਕੇ ਕੀ ਰੰਗ ਲਾ ਦੂ? ਮੈਨੂੰ ਤਾਂ ਐਂ ਲੱਗਦਾ ਕਿ ਇਦੋਂ ਪਹਿਲਾਂ ਇਹ ਫਲੌਪ ਅਦਾਕਾਰ ਸੀ ਤੇ ਪੰਜ ਸਾਲਾਂ ਬਾਅਦ ਤੁਸੀਂ ਦੇਖੋਗੇ ਇੱਕ ਫਲੌਪ ਲੀਡਰ ਵੀ ਬਣ ਜਾਣਾ। ਜਿੰਨਾ ਸ਼ਹੀਦ ਪਰਿਵਾਰਾਂ ਤੇ ਜਿੰਨ ਜਿਸ ਸ਼ਹੀਦ ਪਰਿਵਾਰ ਦੇ ਉੱਪਰ ਤੁਸੀਂ ਸਵਾਲ ਖੜੇ ਕਰ ਰਹੇ ਹੋ, ਕਦੇ ਜੂਨ ਚੁਰਾਸੀ ਦੀ ਗੱਲ ਤੁਸੀਂ ਕੀਤੀ ਹੈ? ਗੱਲ ਕੀਤੀ ਹੈ ਕਿਵੇਂ ਸਾਡੀ ਪੰਜਾਬ ਦੀ ਨੌਜਵਾਨੀ ਕੋਹ ਕੋਹ ਕੇ ਮਾਰ ਦਿੱਤੀ ਗਈ? ਇਹ ਉਹੀ ਪੰਜਾਬ ਆ ਜਿਹੜਾ ਹਿੰਦੂਆਂ ਦੀਆਂ ਔਰਤਾਂ ਧੀਆਂ ਭੈਣਾਂ ਹੁੰਦੀਆਂ ਸੀ ਨਾ, ਉਹਨਾਂ ਦੀਆਂ ਇੱਜ਼ਤਾਂ ਬਚਾਉਂਦਾ ਰਿਹਾ। ਤੇ ਅੱਜ ਜੇ ਤੁਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਬੋਲੋਗੇ, ਉਹਨਾਂ ਨੂੰ ਸੌ ਸੌ ਰੁਪਏ ਦੇ ਕਹੋਗੇ, ਤਾਂ ਫਿਰ ਕਿਵੇਂ ਜਰਿਆ ਜਾਊਗਾ ਬਾਈ? ਤੁਸੀਂ ਆਪਣੇ ਸਮਰਥਕਾਂ ਨੂੰ ਸ਼ਰੇਆਮ ਇਹ ਗੱਲ ਕਹਿ ਰਹੇ ਹੋ ਕਿ ਇੱਕ ਪਹਾੜੀ ਥੱਪੜ ਪਊਗਾ, ਤੁਹਾਡੇ ਸਮਰਥਕ ਥੱਪੜ ਮਾਰ ਸਕਦੇ ਆ, ਤੁਸੀਂ ਸ਼ਰੇਆਮ ਇਹ ਕਹਿ ਸਕਦੇ ਹੋ, ਤਾਂ ਫਿਰ ਇਹ ਚੀਜ਼ ਕੀ ਗੱਲ ਤੁਹਾਡੇ ਤੇ ਲਾਗੂ ਨਹੀਂ ਹੁੰਦੀ?